ਸਾਰੀ ਸਾਡੀ ਟੀਮ ਵੱਖ-ਵੱਖ ਪਿੰਡਾਂ 'ਚ ਜਾ ਕੇ ਜੋ ਵੀ ਪਿੰਡ ਦਾ ਕੋਈ ਖੇਤੀ ਕਰਦਾ, ਕੋਈ ਡੈਰੀ ਫਾਰਮਿੰਗ ਕਰਦਾ ਜਾਂ ਕੋਈ ਸਪੋਰਟਸ ਵਿੰਗ 'ਚ ਹੈ ਜਾਂ ਕੋਈ ਸਕੂਲ 'ਚ ਕਿਤੇ ਚੰਗੇ ਨੰਬਰ ਨੇ, ਐਜੂਕੇਸ਼ਨ 'ਚ ਚੰਗਾ ਹੈ ਨਾ ਆਪਣਾ ਹੰਭਲਾ ਮਾਰਿਆ, ਅਸੀਂ ਉਹਨਾਂ ਦੇ ਵੱਖ-ਵੱਖ ਤੌਰ 'ਤੇ ਜਾ ਕੇ ਵੱਖ-ਵੱਖ ਜਗ੍ਹਾ 'ਤੇ ਉਹਨਾਂ ਦੇ ਸਨਮਾਨ ਕਰਦੇ। ਜਿਵੇਂ ਹੀ ਸਾਨੂੰ ਜਿੱਥੋਂ ਹੀ ਪਤਾ ਲੱਗਦਾ ਵੀ ਇਸ ਬੱਚੇ ਨੇ ਟੈਂਥ ਕਲਾਸ 'ਚੋਂ ਜਾਂ ਪਲੱਸ ਟੂ 'ਚੋਂ ਜਾਂ ਕਿਸੇ ਹੋਰ ਮਤਲਬ ਲਾ ਲਓ ਤੁਸੀਂ ਕੋਈ ਟੈਸਟ ਦਿੱਤਾ, ਉਹ 'ਚੋਂ ਅੱਵਲ ਆਇਆ, ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਤਾਂ ਅਸੀਂ ਉਹਦਾ ਘਰ ਜਾ ਕੇ ਇਹ ਸਨਮਾਨ ਕਰਦੇ।
ਜੇ ਉਹ ਅਕਾਲੀ ਹੋਵੇ, ਕਾਂਗਰਸੀ ਹੋਵੇ, ਬੀਜੇਪੀ ਵਾਲਾ ਹੋਵੇ, ਉਹ ਕੋਈ ਪੱਖਪਾਤ ਤਾਂ ਨਹੀਂ ਰੱਖਿਆ ਜਾਂਦਾ?
ਸਾਨੂੰ ਕੋਈ ਮੈਟਰ ਨਹੀਂ ਕਰਦਾ ਜੀ। ਸਾਡੇ ਪੰਜਾਬ ਦਾ ਯੂਥ ਅੱਗੇ ਆਉਣਾ ਚਾਹੀਦਾ, ਸਾਡੇ ਪੰਜਾਬ ਦਾ ਨਾਮ ਰੌਸ਼ਨ ਹੋਣਾ ਚਾਹੀਦਾ। ਪੰਜਾਬ ਨੂੰ ਇੱਕ ਚੰਗੀ ਸੇਧ ਦੇ ਰਹੀ ਆ ਉਹ ਆਮ ਆਦਮੀ ਪਾਰਟੀ ਆ। ਅੱਜ ਤੱਕ ਸੱਤਰ ਸਾਲ ਰਾਜ ਕੀਤਾ ਉਹ ਸਾਰੀਆਂ ਪਾਰਟੀਆਂ ਨੇ, ਕਿਸੇ ਨੇ ਕੋਈ ਹੰਭਲਾ ਨਹੀਂ ਮਾਰਿਆ। ਯੂਥ ਨੂੰ ਖੂਹ 'ਚ ਸਿੱਟਣ ਵਾਲਾ ਕੰਮ ਕੀਤਾ ਸਾਰੀਆਂ ਪਾਰਟੀਆਂ ਨੇ। ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਤੱਕ ਸੀਐਮ ਸਾਹਿਬ ਦਾ ਮਤਲਬ ਹੈ ਜੀ।
ਕੀ ਲੱਗਦਾ ਤੁਹਾਨੂੰ ਰੀੜ੍ਹ ਦੀ ਹੱਡੀ ਆ ਕਿ ਜੇ ਯੂਥ ਵਿੰਗ ਮਜ਼ਬੂਤ ਆ ਤਾਂ ਪਾਰਟੀ ਸਫਲ ਆ, ਜੇ ਯੂਥ ਵਿੰਗ ਕਮਜ਼ੋਰ ਆ ਤਾਂ ਪਾਰਟੀ ਅਸਫਲ ਆ?
ਪਹਿਲਾਂ ਮੈਨੂੰ ਨਹੀਂ ਲੱਗਦਾ ਅਕਾਲੀ ਦਲ ਸੀਗਾ, ਉਹ ਵੀ ਪੰਜਾਹ ਸਾਲ ਪਲੱਸ ਟਿਕਟਾਂ, ਅਕਾਲੀ ਦਲ ਕਾਂਗਰਸ ਸੀਗਾ, ਉਹ ਵੀ ਪੰਜਾਹ ਸਾਲ ਪਲੱਸ ਟਿਕਟਾਂ ਵੀ, ਮਤਲਬ ਹੁਣ ਯੂਥ ਨੂੰ ਇੱਕ ਚੰਗਾ ਪਲੇਟਫਾਰਮ ਮਿਲਿਆ। ਤੁਸੀਂ ਕਹਿ ਸਕਦੇ ਹੋ ਸਿਆਸਤ 'ਚ ਵੀ ਜੋ ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦੇਣਗੇ ਸਾਡੇ ਯੂਥ।
ਕਿਵੇਂ ਦਾ ਰਹਿਣ ਵਾਲਾ? ਤੇਰਾਂ ਜ਼ੀਰੋ ਤੇਰਾਂ ਜ਼ੀਰੋ ਤਾਂ ਹੋਈ ਜਾਂਦੀ ਆ ਆਮ ਆਦਮੀ ਪਾਰਟੀ ਵੱਲੋਂ, ਤੇਰਾਂ ਜ਼ੀਰੋ ਹੋਊ ਜਾਂ ਦੂਜੇ ਕਹਿੰਦੇ ਨੇ ਵੀ ਜ਼ੀਰੋ ਤੇਰਾਂ ਨਾ ਹੋ ਜੇ ਕਿਤੇ?
ਸੀਐਮ ਸਾਹਿਬ ਕਹਿ ਰਹੇ ਨੇ ਵੀ ਅਸੀਂ ਕੁਝ ਨਹੀਂ ਗੱਲ ਕਰਨੀ, ਸਾਡੀ ਇੱਕੇ ਗੱਲ ਆ, ਦੋ ਸਾਲ ਦੇ ਸਾਡੇ ਕੰਮ ਦੇਖੋ, ਵੋਟ ਮੰਗਦੇ ਨੇ। ਕੰਮ ਸਾਡੇ ਇੰਨੇ ਕੀਤੇ ਨੇ ਸੀਐਮ ਸਾਹਿਬ ਨੇ ਵੀ ਉਂਗਲਾਂ ਤੇ ਗਿਣਾਏ ਨਹੀਂ ਜਾ ਸਕਦੇ। ਇਹਨਾਂ ਦੇ ਕੰਮ ਮੈਨੂੰ ਲੱਗਦਾ ਉਂਗਲਾਂ ਹੀ ਸ਼ੁਰੂ ਹੀ ਨਹੀਂ ਹੁੰਦੀਆਂ।
ਕਾਂਗਰਸ ਵਾਲੇ ਤਾਂ ਕਹਿੰਦੇ ਨੇ ਵੀ ਤੇਰਾਂ ਜ਼ੀਰੋ ਅਸੀਂ ਕਰਾਂਗੇ ਜੀ, ਕਿ ਆਮ ਆਦਮੀ ਪਾਰਟੀ ਵਾਲੇ ਤਾਂ ਉਹੀ ਹਜੇ ਉਹ ਕਰੀ ਜਾਂਦੇ ਨੇ, ਓਵਰ ਕੌਨਫੀਡੈਂਸ ਆ ਵੀ ਤੇਰਾਂ ਜ਼ੀਰੋ ਤਾਂ ਸਾਡਾ ਹੋਊਗਾ।
ਦੇਖੋ, ਇਹ ਬਾਈ ਦੇ ਵਿੱਚ ਵੀ ਕਹਿੰਦੇ ਸੀ, ਤੁਹਾਨੂੰ ਪਤਾ ਹੀ ਆ, ਸਵੇਰੇ ਸਾਢੇ ਦਸ ਵਜੇ ਨੂੰ ਮੂੰਹ ਤੇ ਪਰਨੇ ਬੰਨ੍ਹ ਕੇ ਵਾਪਸ ਬਾਹਰ ਨਿਕਲਿਆ ਸੀ ਜਦੋਂ ਗਿਣਤੀ ਹੋ ਰਹੀ ਸੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ 'ਚ ਲੋਕ ਸਭਾ ਚੋਣਾਂ ਹੋਣੀਆਂ ਨੇ, ਵੋਟਾਂ ਪੈਣੀਆਂ ਨੇ, ਕੰਪੇਨ ਆ, ਚੋਣ ਪ੍ਰਚਾਰ ਆ ਲਗਾਤਾਰ ਜਾਰੀ ਆ। ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੀ, ਯਾਨੀ ਕਿ ਆਮ ਆਦਮੀ ਪਾਰਟੀ ਦਾ ਯੂਥ ਵਿੰਗ ਵੀ ਪੂਰੀਆਂ ਐਕਟੀਵਿਟੀਜ਼ ਕਰ ਰਿਹਾ। ਸੋ ਲੋਕ ਸਭਾ ਹਲਕਾ ਪਟਿਆਲਾ ਦੇ ਪਿੰਡ ਤਰਖੇੜੀ 'ਚ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਯੂਥ ਵਿੰਗ ਦੇ ਪੰਜਾਬ ਦੇ ਸੈਕਟਰੀ ਤੇਜਿੰਦਰ ਸਿੰਘ ਖਹਿਰਾ ਦੀ ਅਗਵਾਈ 'ਚ ਇੱਥੇ ਇੱਕ ਸਨਮਾਨ ਸਮਾਰੋਹ ਰੱਖਿਆ ਗਿਆ। ਯੂਥ ਵਿੰਗ ਨੂੰ ਸਟਰੋਂਗ ਕਰ ਰਹੇ ਨੇ। ਉਹ ਸਨਮਾਨ ਸਮਾਰੋਹ ਕਿਵੇਂ ਦਾ, ਗੱਲਬਾਤ ਵੀ ਕਰਾਂਗੇ। ਇੱਕ ਸਨਮਾਨ ਪੱਤਰ ਦਿੱਤੇ ਨੇ, ਉਹ ਕਿਸ ਤਰ੍ਹਾਂ ਦੇ ਪੱਤਰ ਨੇ ਤੇ ਕਿਹੜੇ-ਕਿਹੜੇ ਨੌਜਵਾਨਾਂ ਨੂੰ ਉਹ ਪੱਤਰ ਦਿੱਤੇ ਗਏ ਨੇ। ਸੋ ਤੇਜਿੰਦਰ ਖਹਿਰਾ ਸਾਡੇ ਨਾਲ ਮੌਜੂਦ ਨੇ। ਤੇਜਿੰਦਰ ਜੀ, ਅੱਜ ਦਾ ਪ੍ਰੋਗਰਾਮ ਆ, ਅੱਜ ਦਾ ਸਨਮਾਨ ਸਮਾਰੋਹ ਕਿਵੇਂ ਦਾ ਰੱਖਿਆ ਗਿਆ?
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਚੈਨਲ ਦੇਖਦੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਜੋ ਸਾਡਾ ਯੂਥ ਦਾ ਇੱਕ ਇੱਕ ਟੀਚਾ ਹੈ, ਅਸੀਂ ਜੋ ਯੂਥ ਦੇ ਪੰਜਾਬ ਦੇ ਯੂਥ ਆ ਸਾਡਾ, ਯੰਗ ਏਜ ਨੇ, ਜੋ ਚੰਗੀ ਖੇਤੀ ਕਰ ਰਹੇ ਨੇ, ਜੋ ਸਮਾਜ ਸੇਵੀ ਨੇ ਜਾਂ ਪੜ੍ਹਾਈ ਦੇ ਖੇਤਰ ਵਿੱਚ ਅੱਵਲ ਨੇ। ਸਾਡੇ ਮਨਜਿੰਦਰ ਸਿੰਘ ਲਾਲਪੁਰਾ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਯੂਥ ਦੇ, ਉਹਨਾਂ ਦੀਆਂ ਇਹ ਹਦਾਇਤਾਂ ਨੇ ਵੀ ਆਪਾਂ ਉਹਨਾਂ ਦਾ ਹੌਸਲਾ ਅਫਜ਼ਾਈ ਕਰਨਾ, ਉਹਨਾਂ ਨੂੰ ਇੱਕ ਐਪਰੀਸ਼ੀਏਟ ਕਰਨਾ, ਅਤੇ ਇਹ ਸਾਡਾ ਐਪਰੀਸ਼ੀਏਟ ਕਰਨ ਦਾ ਤਰੀਕਾ ਹੈ। ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਕਰਦੇ ਹਾਂ ਸਰਟੀਫਿਕੇਟ ਜ਼ਰੀਏ ਅਤੇ ਉਹਨਾਂ ਦਾ ਜੋ ਮਾਣ ਤਾਣ ਉਹ ਵਧਾਉਂਦੇ ਹਾਂ। ਅਤੇ ਸਾਡੇ ਉਰੇ ਹਲਕਾ ਨਾਭਾ ਤੋਂ ਯੂਥ ਦੇ ਪ੍ਰੈਜ਼ੀਡੈਂਟ ਨੇ ਸਿਮਰਨ ਜੀ, ਸਿਮਰਨ ਅਤੇ ਅੜਕ ਚੌਹਾਨ ਜੀ, ਅਤੇ ਇਹ ਨੇ ਅਤੇ ਨਾਲ ਸਾਡੇ ਚੇਅਰਮੈਨ ਸਾਹਿਬ ਨੇ ਅਤੇ ਸਾਰੀ ਸਾਡੀ ਟੀਮ ਵੱਖ-ਵੱਖ ਪਿੰਡਾਂ 'ਚ ਜਾ ਕੇ ਜੋ ਵੀ ਪਿੰਡ ਦਾ ਕੋਈ ਖੇਤੀ ਕਰਦਾ, ਕੋਈ ਡੈਰੀ ਫਾਰਮਿੰਗ ਕਰਦਾ ਜਾਂ ਕੋਈ ਸਪੋਰਟਸ ਵਿੰਗ 'ਚ ਹੈ ਜਾਂ ਕੋਈ ਸਕੂਲ 'ਚ ਕਿਤੇ ਚੰਗੇ ਨੰਬਰ ਨੇ, ਐਜੂਕੇਸ਼ਨ 'ਚ ਚੰਗਾ ਹੈ ਨਾ ਆਪਣਾ ਹੰਭਲਾ ਮਾਰਿਆ, ਅਸੀਂ ਉਹਨਾਂ ਦੇ ਵੱਖ-ਵੱਖ ਤੌਰ 'ਤੇ ਜਾ ਕੇ ਵੱਖ-ਵੱਖ ਜਗ੍ਹਾ 'ਤੇ ਉਹਨਾਂ ਦੇ ਸਨਮਾਨ ਕਰਦੇ ਹਾਂ।
ਯਾਨੀ ਕਿ ਸਾਰੀਆਂ ਕੈਟਾਗਰੀਜ਼ ਆ ਗਈਆਂ, ਜੇ ਕੋਈ ਖੇਤੀਬਾੜੀ ਵਧੀਆ ਕਰਦਾ ਉਹ, ਜਾਂ ਕੋਈ ਖੇਤੀਬਾੜੀ ਵੱਖਰੀ ਕਰਦਾ ਉਹ, ਜਾਂ ਸਟੂਡੈਂਟ ਆ ਕੋਈ ਦਸਵੀਂ ਚੋਂ ਪੂਰਾ ਟੌਪਰ ਰਹਿ ਗਿਆ ਉਹ, ਉਹਨਾਂ ਦੇ ਸਾਰਿਆਂ ਦੇ ਘਰ ਜਾ ਕੇ ਤੁਸੀਂ ਸਨਮਾਨ ਸਮਾਰੋਹ ਕਰਦੇ ਹੋ?
ਜੀ ਜੀ ਜਿਵੇਂ ਹੀ ਸਾਨੂੰ ਜਿੱਥੋਂ ਹੀ ਪਤਾ ਲੱਗਦਾ ਵੀ ਇਸ ਬੱਚੇ ਨੇ ਟੈਂਥ ਕਲਾਸ 'ਚੋਂ ਜਾਂ ਪਲੱਸ ਟੂ 'ਚੋਂ ਜਾਂ ਕਿਸੇ ਹੋਰ, ਮਤਲਬ ਲਾ ਲਓ ਤੁਸੀਂ ਕੋਈ ਟੈਸਟ ਦਿੱਤਾ, ਉਹ 'ਚੋਂ ਅੱਵਲ ਆਇਆ, ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਤਾਂ ਅਸੀਂ ਉਹਦਾ ਘਰ ਜਾ ਕੇ ਇਹ ਸਨਮਾਨ ਕਰਦੇ ਹਾਂ ਜੀ।
ਠੀਕ ਹੈ, ਜੇ ਉਹ ਅਕਾਲੀ ਹੋਵੇ, ਕਾਂਗਰਸੀ ਹੋਵੇ, ਬੀਜੇਪੀ ਵਾਲਾ ਹੋਵੇ, ਉਹ ਕੋਈ ਪੱਖਪਾਤ ਤਾਂ ਨਹੀਂ ਰੱਖਿਆ ਜਾਂਦਾ?
ਸਾਨੂੰ ਕੋਈ ਮੈਟਰ ਨਹੀਂ ਕਰਦਾ ਜੀ, ਸਾਡੇ ਪੰਜਾਬ ਦਾ ਯੂਥ ਅੱਗੇ ਆਉਣਾ ਚਾਹੀਦਾ, ਸਾਡੇ ਪੰਜਾਬ ਦਾ ਨਾਮ ਰੌਸ਼ਨ ਹੋਣਾ ਚਾਹੀਦਾ।
ਠੀਕ ਹੈ, ਬਾਕੀ ਲੋਕ ਸਭਾ ਚੋਣਾਂ ਨੇ ਕਿ ਸਟਰੋਂਗ ਵੀ ਹੋਈ ਜਾਊਗਾ ਯੂਥ ਨਾਲ ਦੀ ਨਾਲ ਜੇ ਇਹੋ ਜਿਹੀਆਂ ਐਕਟੀਵਿਟੀਜ਼ ਕਰਾਂਗੇ?
ਜੀ ਤੁਹਾਨੂੰ ਪਤਾ ਹੀ ਹੈ ਬਾਈ ਜੀ, ਪੰਜਾਬ 'ਚ ਇੱਕੋ ਇੱਕ ਪਾਰਟੀ ਹੈ ਜੋ ਯੂਥ ਨੂੰ, ਪੰਜਾਬ ਨੂੰ ਇੱਕ ਚੰਗੀ ਸੇਧ ਦੇ ਰਹੀ ਆ, ਉਹ ਆਮ ਆਦਮੀ ਪਾਰਟੀ ਆ। ਅੱਜ ਤੱਕ ਸੱਤਰ ਸਾਲ ਰਾਜ ਕੀਤਾ ਉਹ ਸਾਰੀਆਂ ਪਾਰਟੀਆਂ ਨੇ, ਕਿਸੇ ਨੇ ਕੋਈ ਹਮਲਾ ਨਹੀਂ ਮਾਰਿਆ, ਯੂਥ ਨੂੰ ਖੂਹ 'ਚ ਸਿੱਟਣ ਵਾਲਾ ਕੰਮ ਕੀਤਾ ਸਾਰੀਆਂ ਪਾਰਟੀਆਂ ਨੇ। ਆਮ ਆਦਮੀ ਪਾਰਟੀ ਇੱਕ ਇਹੋ ਜਿਹਾ ਪਲੇਟਫਾਰਮ ਬਣਿਆ, ਸਾਰੇ ਸਪੋਰਟਸ, ਜਿਹੜੇ ਕੋਈ ਸਪੋਰਟਸ ਹੈ, ਕੋਈ ਐਗਰੀਕਲਚਰ ਹੈ, ਮੁੰਡਿਆਂ ਲਈ, ਯੂਥ ਲਈ ਖਾਸ ਕਰਕੇ ਬਹੁਤ ਚੰਗਾ ਭਵਿੱਖ ਹੈ ਜੀ ਆਮ ਆਦਮੀ ਪਾਰਟੀ। ਸਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਦੀ, ਸਾਡੇ ਸੁਪਰੀਮੋ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਇੱਕ ਪੰਜਾਬ ਲਈ ਚੰਗੀ ਨੁਹਾਰ ਸੋਚਦੇ ਨੇ, ਸੋਚਦੇ ਨੇ ਵੀ ਯੂਥ ਅੱਗੇ ਆਵੇ, ਪੰਜਾਬ ਨੂੰ ਮਤ ਸੋਨੇ ਦੀ ਚਿੜੀ ਬਣਾਉਣ ਤੱਕ ਸੀਐਮ ਸਾਹਿਬ ਦਾ ਮਤਲਬ ਹੈ ਜੀ। ਇਸੇ ਤਰ੍ਹਾਂ ਸਾਡੇ ਜੋ ਪ੍ਰਧਾਨ ਨੇ ਲਾਲਪੁਰਾ ਸਾਹਿਬ, ਉਹਨਾਂ ਦਾ ਵੀ ਇਹੀ ਹੈ ਵੀ ਯੂਥ ਨੂੰ ਅੱਗੇ ਲੈ ਕੇ ਆਓ, ਕਿਸੇ ਵੀ ਤਰੀਕੇ ਦਾ ਕੋਈ ਵੀ ਕੰਮ ਕਰਦਾ ਐਪਰੀਸ਼ੀਏਟ ਕਰੋ।
ਬਿਲਕੁਲ, ਯੂਥ ਵਿੰਗ ਨੂੰ ਕਿਹਾ ਜਾਂਦਾ ਕਿ ਰੀੜ੍ਹ ਦੀ ਹੱਡੀ ਹੁੰਦਾ ਯੂਥ ਵਿੰਗ। ਸਾਰੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਯੂਥ ਵਿੰਗ ਤੇ ਬਹੁਤ ਧਿਆਨ ਦਿੰਦੇ ਨੇ। ਕੀ ਲੱਗਦਾ ਤੁਹਾਨੂੰ, ਰੀੜ੍ਹ ਦੀ ਹੱਡੀ ਆ ਕਿ ਜੇ ਯੂਥ ਵਿੰਗ ਮਜ਼ਬੂਤ ਆ ਤਾਂ ਪਾਰਟੀ ਸਫਲ ਆ, ਜੇ ਯੂਥ ਵਿੰਗ ਕਮਜ਼ੋਰ ਆ ਤਾਂ ਪਾਰਟੀ ਅਸਫਲ ਆ ਜੀ?
ਤੁਹਾਨੂੰ ਸ਼ਾਇਦ ਤੁਸੀਂ ਪਿੱਛੇ ਦੇਖਿਆ ਨਹੀਂ ਹੋਣਾ, ਸਾਡੇ ਟਾਈਮ ਹੀ ਸਾਡੀ ਪਾਰਟੀ ਨੇ ਯੂਥ ਨੂੰ ਟਿਕਟਾਂ ਦਿੱਤੀਆਂ ਨੇ। ਸਾਡੀ ਪਾਰਟੀ ਦੀ ਸਭ ਤੋਂ ਯੰਗ ਏਜ ਮੁੰਡੇ ਐਮ ਐਲ ਏ ਨੇ, ਮੰਤਰੀ ਨੇ, ਸਾਡੇ ਮੀਤ ਹੇਰ ਜੀ ਮੰਤਰੀ ਨੇ। ਤੁਹਾਨੂੰ ਪਤਾ ਵੀ ਹੁਣ ਸਾਡੇ ਐਮ ਪੀ ਵੀ ਲੜ ਰਹੇ ਨੇ ਸ਼ੈਰੀ ਕਲਸੀ ਜੀ, ਉਹ ਵੀ ਯੂਥ ਨੇ, ਹੈ ਨਾ, ਯੰਗ ਏਜ ਹੈ। ਪਹਿਲਾਂ ਮੈਨੂੰ ਨਹੀਂ ਲੱਗਦਾ ਅਕਾਲੀ ਦਲ ਸੀਗਾ, ਉਹ ਵੀ ਪੰਜਾਹ ਸਾਲ ਪਲੱਸ ਟਿਕਟਾਂ, ਅਕਾਲੀ ਦਲ ਕਾਂਗਰਸ ਸੀਗਾ, ਉਹ ਵੀ ਪੰਜਾਹ ਸਾਲ ਪਲੱਸ ਟਿਕਟਾਂ ਵੀ, ਮਤਲਬ ਹੁਣ ਯੂਥ ਨੂੰ ਇੱਕ ਚੰਗਾ ਪਲੇਟਫਾਰਮ ਮਿਲਿਆ।
ਤੁਸੀਂ ਕਹਿ ਸਕਦੇ ਹੋ ਸਿਆਸਤ 'ਚ ਵੀ ਜੋ ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦੇਣਗੇ ਸਾਡੇ ਯੂਥ ਦੇ ਮੁੰਡੇ।
ਬਾਕੀ ਇਲੈਕਸ਼ਨ ਦਾ ਕਿਵੇਂ ਲੱਗਦਾ, ਕਿਉਂਕਿ ਇਲੈਕਸ਼ਨ ਲਗਾਤਾਰ ਕੰਪੇਨ ਜਾਰੀ ਆ, ਇਲੈਕਸ਼ਨ ਨੇੜੇ ਆ, ਕੀ ਲੱਗਦਾ ਕਿਵੇਂ ਦਾ ਰਹਿਣ ਵਾਲਾ? ਤੇਰਾਂ ਜ਼ੀਰੋ ਤੇਰਾਂ ਜ਼ੀਰੋ ਤਾਂ ਹੋਈ ਜਾਂਦੀ ਆ ਆਮ ਆਦਮੀ ਪਾਰਟੀ ਵੱਲੋਂ, ਤੇਰਾਂ ਜ਼ੀਰੋ ਹੋਊ ਜਾਂ ਦੂਜੇ ਕਹਿੰਦੇ ਨੇ ਵੀ ਜ਼ੀਰੋ ਤੇਰਾਂ ਨਾ ਹੋ ਜੇ ਕਿਤੇ?
ਦੇਖੋ, ਦੂਜਿਆਂ ਨੇ ਤਾਂ ਬਹੁਤ ਕੁਝ ਕਹਿਣਾ ਜੀ। ਸੀਐਮ ਸਾਹਿਬ ਕਹਿ ਰਹੇ ਨੇ ਵੀ ਅਸੀਂ ਕੁਝ ਨਹੀਂ ਗੱਲ ਕਰਨੀ, ਸਾਡੀ ਇੱਕੇ ਗੱਲ ਆ, ਦੋ ਸਾਲ ਦੇ ਸਾਡੇ ਕੰਮ ਦੇਖੋ, ਵੋਟ ਮੰਗਦੇ ਨੇ। ਕੰਮ ਕੰਮ ਸਾਡੇ ਇੰਨੇ ਕੀਤੇ ਨੇ ਸੀਐਮ ਸਾਹਿਬ ਨੇ ਵੀ ਉਂਗਲਾਂ ਤੇ ਗਿਣਾਏ ਨਹੀਂ ਜਾ ਸਕਦੇ। ਇਹਨਾਂ ਦੇ ਕੰਮ ਮੈਨੂੰ ਲੱਗਦਾ ਉਂਗਲਾਂ ਹੀ ਸ਼ੁਰੂ ਹੀ ਨਹੀਂ ਹੁੰਦੀਆਂ। ਇਹਨਾਂ ਦਾ ਸਿਸਟਮ ਕੀ ਹੈ ਜੀ, ਸਰਕਾਰਾਂ ਐਲਾਨ ਕਰਦੀਆਂ ਸੀ, ਲਾਸਟ ਜਾ ਕੇ ਜਦੋਂ ਤਿੰਨ ਮਹੀਨੇ ਰਹਿ ਜਾਂਦੇ ਸੀਗੇ ਉਦੋਂ ਇਹ ਕੱਢਦੇ ਸੀਗੇ ਜੀ ਵੀ ਅਸੀਂ ਜੌਬ ਕੱਢਤੀਆਂ ਜੀ, ਕੋਈ ਸਟੇਆਂ ਹੋ ਜਾਂਦੀਆਂ ਸੀ ਜਾਂ ਕੋਈ ਬੱਸ ਸਟੈਂਡ, ਸਾਡੇ ਨਾਭੇ ਦਾ ਬੱਸ ਸਟੈਂਡ ਲਾ ਲਓ ਜੀ, ਰਾਜਾ ਵੜਿੰਗ ਜੀ ਆ ਕੇ ਅਨਾਉਂਸ ਕਰ ਗਏ ਜੀ ਵੀ ਮੈਂ ਇੰਨੇ ਕਰੋੜ ਰੁਪਈਆ ਦਊਂ, ਉਹ ਨਾ ਮੁੜ ਕੇ ਪੈਸਾ ਲੱਭਿਆ ਜੀ, ਨਾ ਰਾਜਾ ਵੜਿੰਗ ਜੀ ਲੱਭੇ। ਸਾਡਾ ਜਲੂਸ ਨਿਕਲਿਆ ਪਿਆ ਜੀ ਉੱਥੇ ਬੱਸ ਸਟੈਂਡ ਦਾ। ਅਸੀਂ ਹੁਣ ਸਾਡੇ ਮਾਨ ਸਾਹਿਬ ਨੇ ਪ੍ਰਪੋਜ਼ਲ ਬਣਾ ਕੇ ਵੀ ਭੇਜੀ ਆ ਜੀ ਕੁਛ। ਇੱਕ ਸਾਡੇ ਪਟਿਆਲਾ ਗੇਟ ਬੱਸ ਸਟੈਂਡ ਸੀਗਾ ਨਾਭੇ ਵਿਖੇ, ਉਹ ਅਸੀਂ ਸਾਡੇ ਸੇਵਾਦਾਰ ਨੇ ਜੋ ਵੀ ਜਿੰਨੇ ਵੀ ਨਾਭੇ ਦੇ ਹਨਾ ਸਾਡੇ ਨਾਲ ਜੁੜਨ ਵਾਲੇ, ਉਹਨਾਂ ਨੇ ਇਲਾਕੇ ਨਾਲ ਬਣਾਇਆ ਜੀ। ਬੁਰਾ ਹਾਲ ਸੀਗਾ ਜੀ, ਤੁਹਾਨੂੰ ਪਤਾ ਪਿਛਲੀਆਂ ਸਰਕਾਰਾਂ ਨੇ ਬਹੁਤ ਬੁਰਾ ਹਾਲ ਕਰਕੇ ਰੱਖਿਆ। ਆਮ ਆਦਮੀ ਪਾਰਟੀ ਦਾ ਸਭ ਤੋਂ ਜਿਹੜਾ ਮੇਨ ਏਜੰਡਾ ਯੂਥ ਨੂੰ ਸਟਰੋਂਗ ਕਰਨਾ ਏਜੰਡਾ ਜੀ।
ਪੂਰੇ ਪੰਜਾਬ 'ਚ ਮੁਕਾਬਲਾ ਆਮ ਆਦਮੀ ਪਾਰਟੀ ਦਾ ਕਿਸ ਪਾਰਟੀ ਨਾਲ ਰਹਿਣ ਵਾਲਾ, ਕੀ ਲੱਗਦਾ ਤੁਹਾਨੂੰ? ਵੱਖੋ ਵੱਖਰੀਆਂ ਪਾਰਟੀਆਂ ਜਾਂ ਇਕੱਲੀ ਕਾਂਗਰਸ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਜਾਂ ਬੀਜੇਪੀ ਨਾਲ?
ਸਾਡਾ ਸਾਡੀ ਪਾਰਟੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਜੀ। ਤੇਰਾਂ ਜ਼ੀਰੋ ਆਊਗਾ ਜੀ, ਜੋ ਸੀਐਮ ਸਾਹਿਬ ਨੇ ਕਿਹਾ ਉਹ ਹੋ ਕੇ ਰਹੂਗਾ।
ਠੀਕ ਹੈ, ਬਿਲਕੁਲ ਜੀ। ਚੇਅਰਮੈਨ ਦੀਪਾ ਰਾਮਗੜ੍ਹ ਮੌਜੂਦ ਨੇ। ਦੀਪਾ ਜੀ, ਕਿਵੇਂ ਦੇਖਦੇ ਹੋ, ਤਿਆਰੀਆਂ ਚੱਲ ਰਹੀਆਂ ਨੇ, ਯੂਥ ਵਿੰਗ ਨੂੰ ਸਟਰੋਂਗ ਵੀ ਕਰ ਰਹੇ ਹੋ ਨਾਲ ਦੀ ਨਾਲ?
ਬਿਲਕੁਲ ਜੀ ਬਿਲਕੁਲ। ਸਾਡੇ ਪ੍ਰਧਾਨ ਲਾਲਪੁਰਾ ਜੀ ਮਨਜਿੰਦਰ ਸਿੰਘ ਸਿੱਧੂ, ਇਹਨਾਂ ਨੇ ਇੱਕ ਉਪਰਾਲਾ ਕਰਿਆ ਵੀ ਨਵਾਂ ਜਿਹੜਾ ਯੂਥ ਆ ਵੀ ਕੋਈ ਵੀ ਫੀਲਡ ਦੇ ਵਿੱਚ, ਉਹ ਚਾਹੇ ਐਗਰੀਕਲਚਰ ਹੋਵੇ, ਚਾਹੇ ਸਪੋਰਟਸ ਹੋਵੇ, ਕੋਈ ਵੀ ਖੇਤਰ ਦੇ ਵਿੱਚ, ਉਹ ਇਹ ਮੈਟਰ ਨਹੀਂ ਕਰਦਾ ਵੀ ਕਿਹੜੀ ਪਾਰਟੀ ਦਾ, ਕੋਈ ਮਤਲਬ ਨਹੀਂ ਸਾਨੂੰ, ਜਾਂ ਬੱਚਾ ਹੁਸ਼ਿਆਰ ਆ ਜਿਹੜਾ ਫਸਟ ਡਿਵੀਜ਼ਨ ਲੈ ਕੇ ਆਉਂਦਾ ਪਰਸੈਂਟਿੰਗ ਦੇ ਵਿੱਚ, ਉਹਨਾਂ ਨੂੰ ਅਸੀਂ ਘਰ ਘਰ ਜਾ ਕੇ ਜਿੱਥੋਂ ਸਾਨੂੰ ਪਤਾ ਲੱਗਦਾ ਉਹਨਾਂ ਨੂੰ ਅਸੀਂ ਇਹ ਪ੍ਰਸ਼ੰਸਾ ਪੱਤਰ ਦਿੰਦੇ ਹਾਂ। ਸੋ ਨਾਲ ਉਹ ਬੱਚੇ ਦਾ ਹੌਸਲਾ ਹੀ ਵੱਧਦਾ ਤੇ ਅੱਗੇ ਹੋਰ ਕੰਮ ਕਰਦੀ ਉਹਦੇ ਸਮਰੱਥਾ ਹੁੰਦੀ ਹੈ।
ਠੀਕ ਹੈ, ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ, ਲੋਕ ਸਭਾ ਪਟਿਆਲਾ ਨੂੰ ਕਿਵੇਂ ਦੇਖਦੇ ਹੋ, ਦੂਜੇ ਨੇੜੇ ਤੇੜੇ ਵਾਲੇ ਹੋਰ ਤੇਰਾਂ ਸੀਟਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਲੈਕਸ਼ਨ ਦਾ ਇਦਾਂ ਹੁਣ ਅਸੀਂ ਰੋਜ਼ ਪਿੰਡਾਂ 'ਚ ਜਾਂਦੇ ਹਾਂ, ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ। ਸੋ ਬੀਜੇਪੀ ਅਕਾਲੀ ਇਹਨਾਂ ਨੂੰ ਤਾਂ ਕੋਈ ਮਤਲਬ ਪਿੰਡਾਂ 'ਚ ਵਾੜਦੇ ਨਹੀਂ। ਹੁਣ ਤੁਸੀਂ ਦੇਖ ਹੀ ਰਹੇ ਹੋ ਡੇਲੀ ਵਿਰੋਧ ਹੁੰਦਾ ਬੀਜੇਪੀ ਦਾ ਵੀ, ਕਾਂਗਰਸ ਦਾ ਵੀ, ਅਕਾਲੀਆਂ ਦਾ ਵੀ। ਸੋ ਸਾਨੂੰ ਬਹੁਤ ਪਿਆਰ ਮਿਲਦਾ ਕਿਉਂਕਿ ਲੋਕਾਂ ਸਾਡੇ ਦੋ ਸਾਲ ਦੇ ਕੰਮਾਂ ਦੇ, ਸੀਐਮ ਸਾਹਿਬ ਦੇ ਕੰਮਾਂ ਨੂੰ ਲੋਕ ਬਹੁਤ ਲੋਕ ਖੁਸ਼ ਨੇ। ਵੀ ਜਿਹੜੇ ਅਸੀਂ ਜਿਹੜਾ ਬਿਜਲੀ ਦੇ ਬਿੱਲ ਨੇ, ਦੇਖੋ ਦੋ ਮਹੀਨੇ ਬਾਅਦ ਜਦੋਂ ਕੋਈ ਗਰੀਬ ਦੇ ਨਾ ਹਜ਼ਾਰ ਦੋ ਹਜ਼ਾਰ ਰੁਪਏ ਬਿੱਲ ਆਉਂਦਾ ਸੀ, ਉਹਨੂੰ ਬਹੁਤ ਔਖਾ ਹੋ ਜਾਂਦਾ ਸੀ ਵਿਚਾਰੇ ਨੂੰ। ਹੁਣ ਲੋਕ ਬਹੁਤ ਰਾਹਤ ਮਹਿਸੂਸ ਕਰਦੇ ਨੇ।
ਤੁਸੀਂ ਕਿਹਾ ਕਿ ਕਾਂਗਰਸ ਦੀ ਵਿਰੋਧਤਾ ਹੁੰਦੀ ਆ, ਦੂਜੀਆਂ ਪਾਰਟੀਆਂ ਦੀ ਵਿਰੋਧਤਾ ਹੁੰਦੀ ਆ, ਪਰ ਕਾਂਗਰਸ ਵਾਲੇ ਤਾਂ ਕਹਿੰਦੇ ਨੇ ਵੀ ਤੇਰਾਂ ਜ਼ੀਰੋ ਅਸੀਂ ਕਰਾਂਗੇ ਜੀ, ਕਿ ਆਮ ਆਦਮੀ ਪਾਰਟੀ ਵਾਲੇ ਤਾਂ ਉਹੀ ਹਜੇ ਉਹ ਕਰੀ ਜਾਂਦੇ ਨੇ, ਓਵਰ ਕੌਨਫੀਡੈਂਸ ਆ ਵੀ ਤੇਰਾਂ ਜ਼ੀਰੋ ਤਾਂ ਸਾਡਾ ਹੋਊਗਾ।
ਦੇਖੋ, ਇਹ ਬਾਈ ਦੇ ਵਿੱਚ ਵੀ ਕਹਿੰਦੇ ਸੀ, ਮੈਨੂੰ ਪਤਾ ਹੀ ਆ, ਸਵੇਰੇ ਸਾਢੇ ਦਸ ਵਜੇ ਨੂੰ ਮੂੰਹ ਤੇ ਪਰਨੇ ਬੰਨ੍ਹ ਕੇ ਵਾਪਸ ਬਾਹਰ ਨਿਕਲਿਆ ਸੀ ਜਦੋਂ ਗਿਣਤੀ ਹੋ ਰਹੀ ਸੀ, ਤੁਹਾਨੂੰ ਸਭ ਨੂੰ ਪਤਾ ਹੀ ਆ। ਸੋ ਸੀਐਮ ਸਾਹਿਬ ਨੇ ਜਦ ਵੀ ਕਿਹਾ ਸੀ ਤੋ ਉਹ ਪੂਰਾ ਹੋਇਆ, ਕਿਉਂਕਿ ਲੋਕ ਪਿਆਰ ਕਰਦੇ ਨੇ ਸੀਐਮ ਸਾਹਿਬ ਦੇ ਕੰਮਾਂ ਨੂੰ ਤੇ ਤੇ ਹੁਣ ਵੀ ਤੇਰਾਂ ਜ਼ੀਰੋ ਹੋਊਗੀ, ਇਹ ਕਲੀਅਰ ਹੈ ਜੀ, ਬਿਲਕੁਲ।
ਵੈਸੇ ਦੋ ਹਜ਼ਾਰ ਬਾਈ ਚ ਹੋਇਆ, ਉਸ ਤੋਂ ਬਾਅਦ ਤੁਹਾਡੇ ਲਾਗੇ ਸੀਟ ਆ ਲੋਕ ਸਭਾ ਹਲਕਾ ਸੰਗਰੂਰ, ਉੱਥੇ ਕਾਫੀ ਮਤਲਬ ਵੱਡਾ ਫੇਰ ਬਦਲ ਹੋਇਆ, ਆਮ ਆਦਮੀ ਪਾਰਟੀ ਦੀ ਸਰਕਾਰ, ਸਿਮਰਨਜੀਤ ਸਿੰਘ ਮਾਨ ਜਿੱਤਦੇ ਨੇ ਉਹ ਤੇ ਵੱਡੀ ਬੜ੍ਹਤ ਨਾਲ। ਕੀ ਲੱਗਦਾ ਤੁਹਾਨੂੰ ਕਿ ਐਵੇਂ ਕਈ ਵਾਰੀ ਵੋਟਰ ਸ਼ਾਂਤ ਹੁੰਦੇ ਨੇ, ਆਪਦਾ ਉਬਾਲਾ ਵੀ ਕੱਢਦੇ ਨੇ, ਆਪਦਾ ਉਬਾਲਾ ਵੀ ਮਾਰਦੇ ਨੇ?
ਨਹੀਂ, ਉੱਥੇ ਦੇਖੋ ਇੱਕ ਚੀਜ਼ ਤਾਂ ਹੋਈ ਸੰਗਰੂਰ ਨਾ, ਲੋਕਾਂ ਨੂੰ ਗੁੰਮਰਾਹ ਲੋਕਾਂ ਨੂੰ ਗੁੰਮਰਾਹ ਕਰ ਲਿਆ ਪਾਰਟੀਆਂ ਨੇ। ਇੱਕ ਸਿੱਧੂ ਮੂਸੇ ਵਾਲੇ ਦਾ ਜਦੋਂ ਕਤਲ ਹੋਇਆ, ਸੋ ਉਹ ਚੀਜ਼ ਨੂੰ ਇਹਦੇ ਵਿੱਚ ਜੋੜ ਲਿਆ ਲੋਕਾਂ ਨੇ, ਲੋਕ ਗੁੰਮਰਾਹ ਹੋ ਗਏ। ਇਦਾਂ ਦਾ ਹੁਣ ਕੁਝ ਨਹੀਂ ਹੈਗਾ। ਤੇ ਉਦੋਂ ਬਾਅਦ ਤੁਸੀਂ ਫਿਰ ਉੱਥੇ ਜਲੰਧਰ ਵਾਲੀ ਸੀਟ ਵੀ ਦੇਖੀ ਹੋਣੀ ਆ, ਠੀਕ ਹੈ ਜੀ, ਉੱਥੇ ਅਸੀਂ ਵੱਡੇ ਮਾਰਜਨ ਨਾਲ ਜਿੱਤੇ ਆ। ਸੋ ਕਈ ਵਾਰ ਲੋਕ ਚਲੋ ਇੱਕ ਵਾਰ ਗਲਤੀ ਕਰਦੇ ਨੇ, ਦੂਜੀ ਵਾਰ ਨਹੀਂ ਕਰਦੇ। ਮੀਤ ਹੇਰ ਸਾਡਾ ਵੱਡੀ ਲੀਡ ਨਾਲ ਜਿੱਤੂਗਾ, ਘੱਟੋ ਘੱਟ ਇੱਕ ਲੱਖ ਪਲੱਸ ਨਾਲ ਮੀਤ ਹੇਰ ਜਿੱਤੂਗਾ। ਤੇ ਅਸੀਂ ਪਟਿਆਲੇ ਵੀ ਇੱਕ ਲੱਖ ਪਲੱਸ ਨਾਲ ਅੱਜ ਸਰਵੇ ਚੱਲ ਰਿਹਾ ਜਿਹੜਾ ਸਾਡਾ ਆਪਣਾ ਤਰੀਕੇ ਨਾਲ ਸਰਵੇ ਕਰਦੇ, ਇੱਕ ਲੱਖ ਪਲੱਸ ਨਾਲ ਜਿੱਤਾਂਗੇ ਅਸੀਂ।
ਪਰ ਮਹਾਰਾਣੀ ਪ੍ਰਨੀਤ ਕੌਰ ਨੇ ਬਰਾਬਰ ਤੁਹਾਡੇ ਬੀਜੇਪੀ ਤੋਂ ਪਹਿਲਾਂ ਬਹੁਤ ਵਾਰੀ ਜਿੱਤੇ ਹੋਏ ਨੇ, ਤੁਸੀਂ ਤਾਂ ਦਾਅਵਾ ਵੱਡਾ ਕਰ ਰਹੇ ਹੋ।
ਨਹੀਂ ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਇਹ ਰਜਵਾੜਿਆਂ ਨੇ ਹੁਣ ਤੱਕ ਸੱਤਰ ਪਝੱਤਰ, ਹੁਣ ਲੋਕ ਵੀ ਸਿਆਣੇ ਹੋ ਗਏ, ਹੁਣ ਇਹਨਾਂ ਦਾ ਕੰਮ ਨਹੀਂ ਚੱਲਣਾ। ਹੁਣ ਤਾਂ ਇਹਨਾਂ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ। ਤੁਸੀਂ ਦੇਖ ਲਿਓ, ਨਾਭੇ ਆਏ, ਕਿਸਾਨਾਂ ਨੇ ਵਿਰੋਧ ਕਰਿਆ, ਸੋ ਪਤਾ ਨਹੀਂ ਕਿੱਥੇ ਜਾ ਕੇ ਸਾਈਡਾਂ ਜੀਆਂ ਤੇ ਜਾ ਕੇ ਵੀਡੀਓ ਜੀ ਬਣਾ ਲੈਂਦੇ ਨੇ, ਜਿੰਦਾਬਾਦ ਮੁਰਦਾਬਾਦ ਕਰਦੇ, ਲੋਕਾਂ 'ਚ ਜਾਣ ਜੋਗੇ ਤਾਂ ਇਹ ਰਹੇ ਨਹੀਂ, ਠੀਕ ਨਹੀਂ ਜੀ। ਹੁਣ ਲੋਕ ਵਿਸ਼ਵਾਸ ਕਿਤੇ ਕਰਨ? ਇਹ ਹੁਣ ਤੱਕ ਕਾਂਗਰਸ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਰਹੀ ਹੈ ਲੰਮੇ ਟਾਈਮ ਤੋਂ, ਹੈ ਨਾ ਜੀ। ਤੇ ਹੁਣ ਜਿਹੜੇ ਉਹ ਵਰਕਰ ਸੀ ਉਹ ਵਿਚਾਰੇ ਕੀ ਕਰਨ? ਆਪ ਤਾਂ ਇਹ ਚੱਕ ਕੇ ਆਪਣਾ ਆਪਣੇ ਸਵਾਰਥਾਂ ਵਾਸਤੇ ਠਾਹ ਪਾਰਟੀ ਬਦਲ ਦਿੰਦੇ ਨੇ, ਤੀਜੇ ਦਿਨ ਇਹ ਪਾਰਟੀ ਬਦਲ ਦਿੰਦੇ ਨੇ, ਠੀਕ ਨਹੀਂ ਜੀ।
ਬਿਲਕੁਲ, ਪਰ ਕਿਹਾ ਜਾਂਦਾ ਕਿ ਡਾਕਟਰ ਗਾਂਧੀ ਵੀ ਮਜ਼ਬੂਤ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ, ਬਹੁਤ ਜੁੜੇ ਹੋਏ ਨੇ ਲੋਕਾਂ ਨਾਲ, ਕਿਉਂਕਿ ਲੋਕਾਂ ਦੀ ਬਹੁਤ ਸੇਵਾ ਕੀਤਾ ਉਹਨਾਂ ਨੇ। ਜਦੋਂ ਡਾਕਟਰ ਮਤਲਬ ਉਹਨਾਂ ਦੇ ਹਸਪੀਟਲ ਕੋਈ ਪਹੁੰਚਦਾ ਤਾਂ ਉਹਨਾਂ ਨੂੰ ਫ੍ਰੀ ਦਵਾਈਆਂ ਤੱਕ ਇੱਥੋਂ ਵੀ ਐਂ ਜੁੜੇ ਹੋਏ ਨੇ ਲੋਕ ਡਾਕਟਰ ਗਾਂਧੀ ਨਾਲ।
ਨਹੀਂ ਚਲੋ ਦੇਖੋ, ਡਾਕਟਰ ਗਾਂਧੀ ਜੀ ਮਰੀਜ਼ਾਂ ਨੂੰ ਵਧੀਆ ਦਵਾਈ ਦਿੰਦੇ ਨੇ, ਵਧੀਆ ਹੈਲਪ ਕਰਦੇ ਨੇ, ਉਹ ਚਲੋ ਉਹਨਾਂ ਦਾ ਸ਼ਲਾਘਾਯੋਗ ਆ, ਉਹ ਫੀਲਡ ਹੋਰ ਆ। ਜਿਹੜੀ ਰਾਜਨੀਤੀ ਆ, ਦੇਖੋ ਗੱਲ ਇਹ ਆ, ਹੁਣ ਤੱਕ ਇਹ ਕਾਂਗਰਸ ਨੂੰ ਭੰਡਦੇ ਆਏ ਨੇ। ਡਾਕਟਰ ਗਾਂਧੀ ਜਿੰਨਾ ਕਾਂਗਰਸ ਸਭ ਤੋਂ ਵੱਧ ਕਾਂਗਰਸ ਦੇ ਖਿਲਾਫ ਬੋਲਦੇ ਸੀ, ਅੱਜ ਕਾਂਗਰਸ ਦੇ ਨਾਲ ਉਹ ਟਿਕਟ ਲੈ ਕੇ ਕਾਂਗਰਸ ਜੁਆਇਨ ਕਰ ਲਈ ਇਹਨਾਂ ਨੇ। ਹੁਣ ਲੋਕ ਇੰਨੇ ਪਾਗਲ ਤਾਂ ਹੈ ਨਹੀਂ, ਠੀਕ ਨਹੀਂ ਜੀ, ਲੋਕ ਬਹੁਤ ਸਿਆਣੇ ਹੋ ਗਏ। ਤੇ ਪਹਿਲੀ ਗੱਲ ਇਹ ਦੱਸੋ, ਡਾਕਟਰ ਗਾਂਧੀ ਜੀ ਪਹਿਲਾਂ ਕਹਿੰਦੇ ਡਾਕਟਰ ਗਾਂਧੀ ਇੰਨੀਆਂ ਵੋਟਾਂ ਲੈ ਕੇ ਜਿੱਤ ਗਿਆ, ਜਿੱਤਿਆ ਕਿਹਦੀ, ਕਿਹੜੇ ਲੋਗੋ ਤੇ ਜਿੱਤਿਆ ਜੀ? ਆਮ ਆਦਮੀ ਪਾਰਟੀ ਨੇ ਜਿਤਾਇਆ ਨਾ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ, ਫਿਰ ਆਜ਼ਾਦ ਨਾਲ ਜਿੱਤ ਗਏ।
ਫਿਰ ਆਜ਼ਾਦ ਨਾਲ ਜਿੱਤ ਗਏ ਜੀ।
ਜਾਣੀ ਕਿ ਪਾਰਟੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਕਹਿਣਾ ਚਾਹੁੰਦੇ ਹੋ?
ਬਿਲ ਬਿਲਕੁਲ ਜੀ, ਬਿਲਕੁਲ, ਪਾਰਟੀ ਨੂੰ ਵੋਟ ਪੈਂਦੀ ਆ। ਹਾਂ, ਬੰਦੇ ਦਾ ਰਸੂਖ ਵੀ ਹੁੰਦਾ ਆਪਣਾ, ਪਰ ਪਾਰਟੀ ਨੂੰ ਵੋਟ ਪੈਂਦੀ ਹੈ ਜੀ, ਪਾਰਟੀ ਦੀਆਂ ਨੀਤੀਆਂ ਨੂੰ ਵੋਟ ਪੈਂਦੀ ਆ, ਬਿਲਕੁਲ।
ਬਿਲਕੁਲ ਜੀ, ਆਮ ਆਦਮੀ ਪਾਰਟੀ ਦਾ ਯੂਥ ਵਿੰਗ ਜੋ ਪੱਬਾਂ ਭਾਰਾ, ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਪੂਰੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਉਮੀਦਵਾਰ ਜਿੱਤਣਗੇ, ਮੈਂਬਰ ਪਾਰਲੀਮੈਂਟ ਬਣਨਗੇ ਅਤੇ ਯੂਥ ਵਿੰਗ ਵੱਲੋਂ ਅੱਜ ਸਨਮਾਨ ਪੱਤਰ ਦਿੱਤੇ ਗਏ ਨੇ। ਉਹ ਸਨਮਾਨ ਪੱਤਰ ਕਿਸ ਨੂੰ ਦਿੱਤੇ ਗਏ ਨੇ ਕਿ ਜਿਹੜੇ ਵਧੀਆ ਕੰਮ ਕਰਦੇ ਨੇ, ਕਿਸੇ ਵੀ ਖੇਤਰ 'ਚ ਵਧੀਆ ਕੰਮ ਕਰਦੇ ਨੇ, ਪੜ੍ਹਾਈ ਆ ਚਾਹੇ ਕੋਈ ਖੇਤੀਬਾੜੀ ਵਧੀਆ ਕਰਦਾ, ਤੇ ਲਗਾਤਾਰ ਕਹਿ ਰਹੇ ਨੇ ਕਿ ਸਾਡਾ ਯੂਥ ਵਿੰਗ ਸਨਮਾਨ ਸਮਾਰੋਹ ਕਰਦਾ ਰਹੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.